ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇੰਪੋਰਟੈਂਟ ਇਸ ਕਰਕੇ ਹੈ ਕਿ ਸਵੇਰ ਦੀ ਅੱਜ ਨਾ ਇੱਕ ਮੈਂ ਕਹੂੰਗਾ ਨਿਊਜ਼ ਚੱਲ ਰਹੀ ਆ, ਤਕਰੀਬਨ ਹਰ ਨਿਊਜ਼ ਚੈਨਲ ਤੇ ਆ, ਹਰ ਬੱਚੇ ਦੇ ਹੱਥੋਂ ਸਕਰੀਨਸ਼ਾਟ ਜਿਹੜਾ ਕੀ ਆ ਚੱਲ ਰਿਹਾ ਕਿ ਜਿਹੜਾ ਕਿ ਇਸ ਵੇਲੇ ਬੱਚੇ ਉੱਥੇ ਪੜ੍ਹ ਰਹੇ ਆ, ਜਿਨ੍ਹਾਂ ਦੇ ਮਾਪਿਆਂ ਦੇ ਲੱਖਾਂ ਰੁਪਇਆ ਲੱਗਾ ਹੋਇਆ, ਕਿ ਸ਼ਾਇਦ ਉਹਨਾਂ ਨਾਲ ਧੱਕਾ ਹੋਣ ਜਾ ਰਿਹਾ ਕਿ ਹੁਣ Work Permit ਬੰਦ ਹੋ ਗਿਆ। ਪੜ੍ਹਾਈ ਤੋਂ ਬਾਅਦ ਜਿਹੜਾ Post ਗ੍ਰੈਜੂਏਟ Work Permit ਆ ਨਾ, ਉਹ ਬੰਦ ਹੋ ਗਿਆ। ਬੇਟਾ, ਮੈਂ ਤੁਹਾਨੂੰ ਕਹੂੰਗਾ ਉਹ ਜਿਹੜੀ ਵੀਡੀਓ ਚੱਲ ਰਹੀ ਆ ਨਾ, ਥੰਬਨੇਲ ਹੀ ਇੰਨਾ ਕੁ ਡਰਾਇਆ ਜਾ ਰਿਹਾ ਨਾ, ਸੋ ਚੀਜ਼ਾਂ ਤੋਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਚੋ। ਸਿਰਫ ਤੇ ਸਿਰਫ ਕਲੈਰਿਟੀ ਲੈਣ ਦੀ ਲੋੜ ਆ। ਸਰਕਾਰ ਨੇ ਥੋੜੀਆਂ ਚੇਂਜਸ ਕੀਤੀਆਂ, ਕੋਈ ਵੀ Post ਗ੍ਰੈਜੂਏਟ Work Permit ਬੰਦ ਨਹੀਂ ਕੀਤਾ, ਸਪੈਸ਼ਲੀ ਜਿਹੜੇ ਬੱਚੇ ਜੈਨੂਅਨ ਉੱਥੇ ਪੜ੍ਹ ਰਹੇ ਆ, ਜਿਹੜੇ ਬੱਚਿਆਂ ਦੇ ਡੀਐਲਏ ਲਿਸਟ ਪਹਿਲਾਂ ਹੀ Work Permit ਅਪਰੂਵ ਸੀਗਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਹਾਂ, ਦੱਸ ਦਵਾਂ, Post ਗ੍ਰੈਜੂਏਟ Work Permit ਜਿੱਦਾਂ ਨਾ ਕਿ ਆਨਲਾਈਨ ਅਪਲਾਈ ਹੁੰਦਾ ਸੀ, ਇੱਕ ਹੋਰ ਤਰੀਕਾ ਹੁੰਦਾ ਸੀਗਾ ਕਿ ਤੁਸੀਂ ਜਿਹੜਾ ਕਿ ਯੂਐਸ ਦੇ ਬਾਰਡਰ ਤੇ ਜਾ ਕੇ ਵੀ ਲੈ ਸਕਦੇ ਸੀ, ਉਹ ਬੰਦ ਕੀਤਾ। ਸੋ ਗੱਲ ਕੀ ਆ, ਮੇਰੇ ਮੇਰੇ ਸਾਹਮਣੇ ਵੀ ਜਿਹੜੀ ਕਿ ਵੀਡੀਓ, ਮੈਂ ਤਾਂ ਦੋ ਕੁ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਸੀਗੀ ਤੇ ਮੈਨੂੰ ਵੀ ਲੱਗਾ ਕਿ ਯਾਰ ਕੀ ਹੈ ਇਸ ਵੀਡੀਓ ਦੇ ਵਿੱਚ। ਉਹ ਬਾਰ-ਬਾਰ ਇੱਕੋ ਚੀਜ਼ ਕਹਿ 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 ਕੇ ਨਾ, ਉਹ ਜਦੋਂ ਇੱਕ ਮਿੰਟ ਦੀ ਹੋਇਆ ਫਿਰ ਮਾੜੀ ਜੀ ਗੱਲ ਕਹਦੇ, ਪਰ ਇੱਕ ਮਿੰਟ ਤੱਕ ਉਹ ਬੰਦੇ ਦੇ ਸਾਹ ਹੀ ਉੱਪਰ ਰਹਿੰਦੇ ਕਿ ਹਾਏ ਪਤਾ ਨਹੀਂ ਕੀ ਹੋਣ ਲੱਗਾ। ਖਾਸ ਤੌਰ ਤੇ ਮੈਂ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਉਹ ਮਾਪੇ ਜਿਹੜੇ ਇੰਡੀਆ 'ਚ ਬੈਠੇ ਆ, ਜਿਨ੍ਹਾਂ ਦੇ ਬੱਚਿਆਂ ਦੀ ਅਜੇ ਹੁਣ ਪੜ੍ਹਾਈ ਖਤਮ ਹੋਣ ਵਾਲੀ ਹੈ ਜਾਂ ਜਿਨ੍ਹਾਂ ਨੇ ਜਾਣਾ ਵਾ, ਕੁਛ ਨਹੀਂ ਹੋਇਆ। Canada ਇੰਨਾ ਨੈਗੇਟਿਵ ਨਹੀਂ ਹੈਗਾ ਜਿੰਨਾ ਕਿ YouTube, Instagram ਤੇ ਦਿਖਾਇਆ ਜਾਂਦਾ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਜ਼ਿਆਦਾ ਇਸ ਦੁਨੀਆ ਵਿੱਚ ਨਾ ਨੈਗੇਟਿਵਿਟੀ ਹੀ ਵਿਕਦੀ ਆ। ਜਿੰਨਾ ਜ਼ਿਆਦਾ ਕੋਈ ਬੰਦਾ ਮਾੜਾ ਬੋਲੂਗਾ, ਕਿਸੇ ਬਾਰੇ ਗਲਤ ਬੋਲੂਗਾ, ਉਹ ਵੀਡੀਓ ਜ਼ਿਆਦਾ ਦੇਖੀ ਜਾਂਦੀ ਆ, ਤੇ ਜਿੰਨਾ ਕੋਈ ਕਿਸੇ ਦੇ ਫੇਵਰ ਦੇ ਵਿੱਚ ਸੱਚ ਬੋਲੇਗਾ, ਉਹ ਬੰਦੇ ਦੀ ਕੋਈ ਸੁਣਿਆ ਨਹੀਂ ਜਾਂਦਾ। ਬਟ ਇਹ ਹੈਗੀ ਸੱਚਾਈ, ਜਿਹੜਾ ਕਿ ਕੌੜਾ ਸੱਚ ਹੈਗਾ। ਬਟ ਕਹਿੰਦੇ ਨਾ, ਮੈਂ ਅੱਜ ਇੱਕ ਹੋਰ ਟੈਕਨੀਕਲੀ ਵੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੋਈ ਵੀ, ਚਾਹੇ ਮੇਰੇ ਵੱਲੋਂ ਵੀ, ਸਾਡੇ ਪਿਨੈਕਲ ਵੱਲੋਂ ਵੀ ਕੋਈ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਂਦੀ ਆ ਨਾ, ਤੇ ਜਿਹੜਾ ਕੀ ਆ C I C the official site ਤੇ, Canada ਦੀ ਗਵਰਨਮੈਂਟ ਦੀ ਆਪਣੀ ਆਫੀਸ਼ੀਅਲ ਸਾਈਟ ਤੇ ਜਾ ਕੇ ਜਰੂਰ ਚੈੱਕ ਕਰੋ। ਕਿੱਦਾਂ ਚੈੱਕ ਕਰਨੀ ਆ? C I C dot G C dot C A ਜਿਹੜਾ ਕੀ ਆ ਤੁਸੀਂ ਦੇਖਣਾ ਵਾ, ਉੱਥੇ ਵੀ ਨਿਊਜ਼ ਲੈਟਰਸ ਆਉਂਦੀਆਂ, ਸਾਰਾ ਕੁਝ ਇੱਥੇ ਨਾਲ ਦੀ ਨਾਲ ਅਪਡੇਟ ਹੁੰਦਾ ਤੇ ਇਦਾਂ ਦਾ ਕੁਝ ਨਹੀਂ ਹੈਗਾ। ਸੋ ਜਿਹੜੇ ਬੱਚਿਆਂ ਨੇ ਨਵਿਆਂ ਨੇ ਜਾਣਾ, ਜਿਹੜੇ ਬੱਚੇ ਉੱਥੇ ਪੜ੍ਹ ਰਹੇ ਆ, ਜਿਹੜੇ ਬੱਚੇ ਉੱਥੇ Work Permit ਤੇ ਅਪਲਾਈ ਕਰਨਾ ਹਜੇ Processing ਦੇ ਵਿੱਚ ਹੈਗੀ ਆ, ਬੇਫਿਕਰ ਹੋ ਜਾਓ। ਸਿਰਫ ਤੇ ਸਿਰਫ ਅੱਜ ਦਾ ਉਹ ਸਮਾਂ ਰਹਿ ਗਿਆ, ਵਿਊਜ਼ ਦਾ ਜਿਹੜਾ ਕੀ ਹੈ ਸਮਾਂ ਰਹਿ ਗਿਆ, ਨੈਗੇਟਿਵਿਟੀ ਦਾ ਸਮਾਂ ਰਹਿ ਗਿਆ। ਸੋ ਬਚੋ ਜਿੰਨਾ ਬਚ ਹੁੰਦਾ। ਸੋ ਇਸ ਵੀਡੀਓ ਨੂੰ ਵੀ ਦਬਾ ਕੇ ਜਰੂਰ ਸ਼ੇਅਰ ਕਰਿਓ, ਜਰੂਰ ਪਿਨੈਕਲ ਐਜੂਕੇਸ਼ਨ ਦਾ ਸਬਸਕ੍ਰਾਈਬ ਕਰੋ ਚੈਨਲ। ਇਸ ਚੈਨਲ ਤੇ ਜੋ ਸੱਚ ਹੋਊਗਾ ਤੁਹਾਨੂੰ ਸਿਰਫ ਉਹੀ ਦਿਖਾਇਆ ਜਾਊਗਾ। ਹਾਂ, ਸਮ Time ਕੌੜਾ ਸੱਚ ਵੀ ਹੁੰਦਾ, ਪਰ ਉਹ ਵੀ ਤੁਹਾਡੇ ਨਾਲ ਜਿਹੜਾ ਕਿ ਦੱਸਿਆ ਜਾਂਦਾ ਇਸੇ ਮੰਚ ਤੇ। ਤੇ ਇਸੇ ਲਈ ਆ ਡਰਨ ਦੀ ਲੋੜ ਨਹੀਂ, ਬੇਫਿਕਰ ਜਿਹੜਾ ਕੀ ਆ ਤੁਸੀਂ ਆਪਣਾ Canada ਦਾ ਵੀਜ਼ਾ ਅਪਲਾਈ ਕਰ ਸਕਦੇ ਆ। ਤੇ ਜਿਨ੍ਹਾਂ ਦੇ ਬਾਰੇ ਆ ਰਿਊਮਰਸ ਹੈਗੇ ਆ, ਵੱਧ ਤੋਂ ਵੱਧ ਇਹਨਾਂ ਨੂੰ ਅਵੋਇਡ ਕਰੋ। ਸੋ ਅੱਜ ਇਸ ਵੀਡੀਓ 'ਚ ਇੱਕ ਹੋਰ ਛੋਟੀ ਜਿਹੀ ਇਨਫੋਰਮੇਸ਼ਨ ਦੇ ਦੇਵਾਂ। Canada ਦੀ ਐਮਬੈਸੀ, ਯੈਸ, ਜਿਹੜੇ ਕਿ ਨਾ ਬੱਚਿਆਂ ਦਾ ਸਵਾਲ ਹੁੰਦਾ ਕਿ ਬਾਇਓਮੈਟ੍ਰਿਕ ਡਿਲੇ ਹੋ ਰਹੀ ਹੈ, ਅਗਲੀਆਂ ਵੀਡੀਓ 'ਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਹਾਂ, ਹੋ ਰਿਹਾ, ਬਟ ਇੱਕ ਗੱਲ ਹੋਰ ਅੱਜ ਇਸ ਵੀਡੀਓ 'ਚ ਤੁਹਾਨੂੰ ਕਹਿ ਦੇਵਾਂ ਕਿ ਹਾਂ, ਰਿਜ਼ਲਟਸ ਤੇ ਵੀ ਥੋੜੀ ਜਿਹੀ ਸਖਤੀ ਦਿਖਾਉਣੀ ਸ਼ੁਰੂ ਕੀਤੀ ਹੈ ਸਟੂਡੈਂਟ ਵੀਜ਼ਾ ਦੀ। ਸੋ ਉਹ ਵੀ ਅਸੀਂ ਤੁਹਾਡੇ ਨਾਲ ਜਿਹੜਾ ਕੀ ਆ ਬਿਲਕੁਲ ਡਿਸਕਸ ਕਰਾਂਗੇ ਵੱਡੇ ਲੈਵਲ ਤੇ ਨੈਕਸਟ ਵੀਡੀਓ ਦੇ ਵਿੱਚ। ਪਰ ਅੱਜ ਦੀ ਇਹ ਵੀਡੀਓ ਇੰਪੋਰਟੈਂਟ ਕਿਉਂ ਆ ਕਿ ਜਿਹੜਾ ਕੀ ਆ Work Permit, ਜਿਹੜਾ Post ਗ੍ਰੈਜੂਏਟ Work Permit ਆ, ਬੰਦ ਨਹੀਂ ਹੋ ਰਿਹਾ। ਸਿਰਫ ਇੱਕ ਜਿਹੜਾ ਜਰੀਆ ਸੀਗਾ, ਉਹ ਰਸਤਾ ਉਹਨਾਂ ਨੇ ਉਹਨਾਂ ਨੇ ਬੰਦ ਕੀਤਾ ਕਿ ਬੱਚਾ ਉੱਥੇ ਆਪ ਜਾ ਕੇ ਇਨ ਪਰਸਨ ਲੈ ਲੈਂਦਾ, ਉਹ ਬੰਦ ਹੋਇਆ, ਬਾਕੀ ਕੋਈ ਫਰਕ ਨਹੀਂ ਹੋਇਆ। ਥੰਬਨੇਲਸ ਤੋਂ ਦੇਖ ਕੇ ਡਰਨਾ ਨਹੀਂ ਹੈਗਾ। ਤੇ ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਕਾਲ ਕਰੋ। ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਮਿਲ ਕੇ ਆਪਣੇ ਸਾਰੇ ਡਾਊਟ ਕਲੀਅਰ ਕਰਕੇ then ਆਪਣੀ ਤੇ ਆਪਣੇ ਬੱਚੇ ਦੀ ਕਿਸਮਤ ਹੈ ਜਿਹੜੀ ਸਾਡੇ ਹੱਥਾਂ 'ਚ ਦੇ ਕੇ। ਸਤਿ ਸ਼੍ਰੀ ਅਕਾਲ।